ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਬੀਤੇ ਦਿਨ ਸਮਾਣਾ ਦੇ ਨਾਲ ਲੱਗਦੇ ਪਿੰਡ ਫਤਿਹਗੜ੍ਹ ਛੰਨਾ ਦੇ ਲੋਕਾਂ ਵੱਲੋਂ ਧਰਨਾ ਲਗਾਇਆ ਸੀ। ਜਾਣਕਾਰੀ ਮੁਤਾਬਿਕ ਪਿੰਡ ਵਿੱਚ ਰਹਿਣ ਵਾਲਾ ਅੰਮ੍ਰਿਤਪਾਲ ਸਿੰਘ ਪੱਲੇਦਾਰੀ ਦਾ ਕੰਮ ਕਰਦਾ ਸੀ। 250 ਰੁਪਏ ਲੈਣ ਦੇਣ ਨੂੰ ਲੈ ਕੇ ਬੇਰਹਿਮੀ ਨਾਲ ਲੜਕੇ ਨੂੰ ਮਾਰ ਕੇ ਸੁੱਟ ਦਿੱਤਾ ਸੀ। ਕਈ ਦਿਨ ਹਸਪਤਾਲ ਵਿੱਚ ਦਾਖਲ ਸੀ। ਕੱਲ ਸਾਰਾ ਦਿਨ ਸਮਾਣਾ ਭਵਾਨੀਗੜ੍ਹ ਰੋਡ ਪੂਰਾ ਬੰਦ ਰਿਹਾ। ਬੀਤੀ ਰਾਤ 11 ਵਜੇ ਧਰਨਾ ਖਤਮ ਹੋਇਆ ਸੀ। ਅੱਜ ਇਸ ਕੇਸ ਨੂੰ ਨਵਾਂ ਐਕਸ਼ਨ ਮੋੜ ਲਿੱਤਾ ਜਿਸੇ ਜਾਣਕਾਰੀ ਸਮਾਣਾ ਦੇ ਡੀਐਸਪੀ ਗੁਰਵੀਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਕਥਿਤ ਦੋਸ਼ੀ ਬੰਟੀ, ਜੋ ਜੇਲ੍ਹ ਵਿੱਚ ਬੰਦ ਹੈ, ਉਸ ਨੂੰ ਕੱਲ ਮਾਨਯ ਅਦਾਲਤ ਵਿੱਚ ਪੇਸ਼ ਕਰਕੇ ਉਸ ਦੀ ਰਿਮਾਂਡ ਦੀ ਮੰਗ ਕਰਕੇ ਪੁੱਛਗਿੱਛ ਕਰਾਂਗੇ। ਉਸ ਟਾਈਮ ਉਸ ਦੇ ਨਾਲ ਕੌਣ ਸੀ? ਡੀਐਸਪੀ ਨੇ ਜਾਣਕਾਰੀ ਦਿੰਦੇ ਦੱਸਿਆ, ਇਸ ਕਥਿਤ ਦੋਸ਼ੀ ਦੀ ਆਖਰੀ ਕਾਲ ਰਿਕਾਰਡਿੰਗ ਵੀ ਖੰਗਾਲਾਂਗੇ ਤਾਂ ਕਿ ਪਤਾ ਲੱਗ ਸਕੇ ਇਸ ਅੰਮ੍ਰਿਤਪਾਲ ਸਿੰਘ ਦੀ ਹੱਤਿਆ ਕਿਸ ਕਿਸ ਨੇ ਕੀਤੀ, ਉਸ ਟਾਈਮ ਉਸ ਦੇ ਨਾਲ ਕੌਣ ਕੌਣ ਸੀ। ਜਲਦੀ ਹੀ ਤੁਹਾਡੇ ਸਾਹਮਣੇ ਲਿਆਵਾਂਗੇ।
ਮਾਮਲਾ ਹੋਇਆ ਸੀਗਾ, ਉਹ ਅਮਨਦੀਪ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀਗਾ ਧਾਰਾ 307 IPC ਦੇ ਤਹਿਤ, ਜਿਸ ਦੀ ਗ੍ਰਿਫਤਾਰੀ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਕੱਲ ਜਿਹੜਾ ਅੰਮ੍ਰਿਤਪਾਲ ਆ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਪਰਿਵਾਰ ਨੂੰ ਸ਼ੱਕ ਹੈ ਕਿ ਉਹ ਜਿਹੜਾ ਅਮਨਦੀਪ ਹੈ, ਉਹਦੇ ਨਾਲ ਕੋਈ ਹੋਰ ਵੀ ਨਾਲ ਲੱਗਿਆ ਹੋਇਆ ਹੈਗਾ, ਜਿਹਦੇ ਨਾਲ ਮਤਲਬ ਇਹਦੀ ਡੈਥ ਹੋਈ ਹੈ। ਸੋ ਉਹ ਸਬੰਧ ਵਿੱਚ ਉਹਨਾਂ ਨੇ ਧਰਨਾ ਲਾਇਆ ਸੀਗਾ, ਪਰ ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਹੋਊਗਾ ਉਹਦੇ ਅਸੀਂ ਪੂਰਾ ਕਲੀਅਰ ਕਰਕੇ, ਜੇ ਕੋਈ ਹੋਰ ਵੀ ਦੋਸ਼ੀ ਨਾਮ ਹੋਇਆ ਤਾਂ ਉਹਨੂੰ ਨਾਮਜ਼ਦ ਕਰਕੇ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।
ਰਾਤ ਧਰਨਾ ਕਿੰਨੇ ਵਜੇ, ਰੋਡ ਕਿੰਨੇ ਵਜੇ ਖੁੱਲ੍ਹਿਆ ਰੋਡ ਜੀ?
ਧਰਨਾ ਤਕਰੀਬਨ 11 ਕੁ ਵਜੇ ਉਹਨਾਂ ਨੇ ਆਫ ਕਰਤਾ ਸੀਗਾ।
ਤੇ ਅੰਤਿਮ ਸੰਸਕਾਰ ਹੋ ਗਿਆ ਅੰਮ੍ਰਿਤਪਾਲ ਦਾ ਜੀ?
ਜੀ, ਅੰਤਿਮ ਸੰਸਕਾਰ ਹੋ ਗਿਆ ਜੀ।
ਸਰ, ਜਿਹੜਾ ਜੇਲ੍ਹ ਦੇ ਵਿੱਚ ਲੜਕਾ ਹੈ, ਉਹਦੇ ਨਾਲ ਕੋਈ ਰਾਬਤਾ ਕਾਇਮ ਕਰਿਆ ਵੀ ਉਹਦੇ ਨਾਲ ਕਿਹੜੀ ਕਿਹੜੀ?
ਜੀ, ਉਹਦੇ ਸੰਬੰਧੀ ਅਸੀਂ ਕੱਲ ਦੁਬਾਰਾ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਤੇ ਕੱਲ ਨੂੰ ਸੋਮਵਾਰ ਨੂੰ ਅਦਾਲਤ 'ਚ ਪੇਸ਼ ਕਰਕੇ ਉਹਦਾ ਦੁਬਾਰਾ ਰਿਮਾਂਡ ਲੈ ਕੇ ਤੇ ਉਹਦੀ ਦੁਬਾਰਾ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।